HULCHAL NEWS। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜੇ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਤਾਂ ਕੰਮ ਬਹੁਤ ਹੀ ਵਧੀਆ ਕੀਤੇ ਜਾ ਰਹੇ ਹਨ। ਅਸੀਂ ਗੱਲ ਕਰ ਰਹੇ ਹਾਂ ਧਨੇਠਾ ਫੀਡਰ ਤੋਂ ਲੱਗਦਾ ਸੂਆ ਜੋ ਕਕਰਾਲਾ ਤੇ ਬੁਜਰਕ ਵਿੱਚੋਂ ਲੰਘ ਰਿਹਾ ਹੈ, ਉਹ ਸੂਏ ਦੀ ਗੱਲ ਕਰਦੇ ਹਾਂ। ਨਾ ਤਾਂ ਉਹ ਸੂਆ ਹਾਲੇ ਤੱਕ ਅਧਿਕਾਰੀਆਂ ਦੀ ਨਲਾਇਕੀ ਕਹਿ ਸਕਦੇ ਹਾਂ ਜਾਂ ਉਹਨਾਂ ਦੀ ਲਾਪਰਵਾਹੀ ਕਹਿ ਸਕਦੇ ਹਾਂ। ਤੇ ਅਸੀਂ ਉੱਥੇ ਖੜੇ ਹਾਂ ਤੇ ਸਾਡੇ ਨਾਲ ਦਰਜਨਾਂ ਕਿਸਾਨ ਭਰਾ ਵੀ ਖੜੇ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਸੂਏ ਨੂੰ ਪੱਕਾ ਨਹੀਂ ਕੀਤਾ ਗਿਆ। ਤੇ ਕੁਝ ਕਿਸਾਨ ਕਹਿੰਦੇ ਹਨ ਕਿ ਜੇ ਸੂਏ ਦੇ ਵਿੱਚ ਪਾਣੀ ਛੱਡ ਦਿੱਤਾ ਤਾਂ ਸਾਡੀਆਂ ਜਿਹੜੀ ਪੌਦ ਲਾਈ ਹੋਈ ਹੈ, ਪੈਡੀ ਦੀ, ਜੀਰੀ ਦੀ ਪੌਦ ਲਾਈ ਹੋਈ ਹੈ, ਉਹ ਸਾਡੀ ਪੌਦ ਬੇਕਾਰ ਚਲੀ ਜਾਏਗੀ, ਉਹਨਾਂ ਦਾ ਨੁਕਸਾਨ ਹੋਣ ਦਾ ਵੀ ਖਤਰਾ ਬਹੁਤ ਹੀ ਜ਼ਿਆਦਾ ਹੈ। ਤੇ ਭਰਾਵਾਂ ਨਾਲ ਵੀ ਗੱਲ ਕਰਾਵਾਂਗੇ ਕਿਉਂ ਨਹੀਂ ਪੱਕਾ ਕੀਤਾ ਗਿਆ। ਤੇ ਕੁਝ ਕਿਸਾਨ ਚਾਹੁੰਦੇ ਹਨ ਜੇ ਉਸ ਨੂੰ ਹੁਣ ਸੂਏ ਨੂੰ ਚੱਲਦਾ ਕਰਨਾ ਤਾਂ ਉਸ ਦੀ ਪਾਣੀ ਦੀ ਅੱਗੇ ਨਿਕਾਸੀ ਵੀ ਕੀਤੀ ਜਾਵੇ ਤਾਂ ਜੋ ਸਾਡਾ ਨੁਕਸਾਨ ਨਾ ਆਵੇ ਤੇ ਜਿਨ੍ਹਾਂ ਕਿਸਾਨਾਂ ਨੂੰ ਪਾਣੀ ਚਾਹੀਦਾ ਉਹਨਾਂ ਨੂੰ ਪਾਣੀ ਵੀ ਮਿਲੇ, ਤਾਂ ਜੋ ਕਿ ਵੀ ਜ਼ਮੀਨ ਦਾ ਪਾਣੀ ਹੀ ਨਾ ਖਤਮ ਹੋਵੇ ਤੇ ਨਹਿਰੀ ਪਾਣੀ ਦੀ ਵਰਤੋਂ ਕੀਤੀ ਜਾਵੇ। ਇਹ ਕਹਿਣਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵੀ ਹੈ। ਅਸੀਂ ਵੀ ਇਸ ਦੇ ਵਿੱਚ ਰਾਜੀ ਹਾਂ ਕਿ ਕਿਸਾਨੀ ਨੂੰ ਕਿ ਵੀ ਜ਼ਮੀਨੀ ਪਾਣੀ ਨਾ ਖਤਮ ਹੋਵੇ, ਨਹਿਰੀ ਪਾਣੀ ਨਾਲ ਹੀ ਇਹਨਾਂ ਦੇ ਕਿਸਾਨ ਭਰਾਵਾਂ ਦੀਆਂ ਫਸਲਾਂ ਲਾਈਆਂ ਜਾਣ। ਗੱਲ ਕਰਦੇ ਹਾਂ ਕਿਸਾਨ ਭਰਾਵਾਂ ਨਾਲ, ਉਹਨਾਂ ਦਾ ਕੀ ਕਹਿਣਾ ਤੇ ਕੀ ਉਹ ਆਖਦੇ ਹਨ।
ਜਸਪਾਲ ਸਿੰਘ ਜੀ।
ਜਸਪਾਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਕਿਸਾਨ ਭਰਾ ਇਕੱਠੇ ਹੋਏ ਹੋ।
ਜੀ।
ਹਾਂਜੀ।
ਅਸੀਂ ਤਾਂ ਜੀ ਕੱਲ੍ਹ ਆਏ ਤੇ ਜੀ ਉਰੇ, ਜਦੋਂ ਪਾਣੀ ਦੀ ਇਹਨਾਂ ਨੂੰ ਦਿੱਕਤ ਆ ਰਹੀ ਸੀ ਜੀ, ਵਿੱਚ ਗਾਹਾਂ ਅੱਗੇ ਸੂਆ ਸਮਾਰਿਆ ਨਹੀਂ ਹੈਗਾ ਜੀ ਨਰੇਗਾ ਨੇ ਜੀ। ਜੇਈ ਸਾਹਿਬ ਨੂੰ ਕਿਹਾ ਜੀ ਵੀ ਤੂੰ ਆ ਉਰੇ। ਜੇਈ ਸਾਹਿਬ ਕਹਿੰਦਾ ਜੀ ਮੈਂ ਉਰੇ ਟੇਲ ਤੇ ਨਹੀਂ ਆਉਂਦਾ ਹੈਗਾ, ਮੈਂਡਰ ਵੱਜਦੇ ਨੇ ਆਪਣੇ। ਪੁੱਠਾ ਬੋਲਿਆ, ਕਹਿੰਦਾ ਕੋਈ ਕਹਿੰਦਾ ਜੀ ਬੰਦ ਕਰਾ ਦਿਓ, ਕੋਈ ਕਹਿੰਦਾ ਛੱਡ ਦਿਓ। ਜਦ ਉਹ ਉਰੇ ਨਹੀਂ ਆਉਂਦੇ ਜੀ, ਮਸਲਾ ਹੱਲ ਨਹੀਂ ਹੁੰਦਾ ਜੀ। ਇਹ ਦਿੱਕਤ ਹੈ ਜੀ। ਬਾਕੀ ਗੈਲ ਇਹਨਾਂ ਨੇ ਕੋਈ ਸਫਾਈ ਨਹੀਂ ਕਰੀ ਜੀ, ਮੈਂਡਰਾਂ ਤੋਂ ਗੈਲ ਵੀ ਜੀ, ਵਿੱਚ ਨੱਕੇ ਛੱਡਤੇ ਜੀ। ਇਹ ਸਾਰੇ ਜੇਈ ਦਾ ਸਾਰਾ ਕੰਮ ਹੈ ਜੀ। ਇਹ ਜੇਈ ਨਾਲੇ ਗੱਲ ਕਰੀ ਤੇ ਆਪਾਂ ਨੇ ਹੋਰ ਕਿਸੇ ਮੁਲਾਜ਼ਮ ਨਾਲ ਕਰੀ ਨਹੀਂ ਹੈਗੀ ਜੀ।
ਤੁਸੀਂ ਜਿਹੜੀ ਇਹ ਜੇਈ ਸਾਹਿਬ ਦੇ ਧਿਆਨ ਦੇ ਵਿੱਚ ਇਹ ਮਸਲਾ ਲਿਆਂਦਾ ਹੈ, ਉਹਨਾਂ ਨੇ ਕੋਈ ਮਸਲੇ ਦਾ ਹੱਲ ਨਹੀਂ ਕੀਤਾ?
ਲਿਆਂਦਾ, ਕੱਲ੍ਹ ਲਿਆਂਦਾ ਜੀ। ਉਹਨੇ ਕੋਈ ਹੱਲ ਨਹੀਂ ਕੀਤਾ ਜੀ।
ਕੀ ਨਾਮ ਹੈ ਜੇਈ ਸਾਹਿਬ ਦਾ?
ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਸਿੰਘ ਇੱਥੇ ਆਇਆ ਨਹੀਂ ਇੱਕ ਵਾਰੀ ਵੀ ਮੌਕੇ ਦਾ ਮੁਆਇਨਾ ਕਰਨ ਜਾਂ ਦੇਖਣ?
ਪਹਿਲਾਂ ਆਉਂਦਾ ਰਿਹਾ ਜੀ, ਸਾਨੂੰ ਤਾਂ ਜੀ ਆਪਣੇ ਉਰੇ ਪਤਾ ਨਹੀਂ ਲੱਗੇ ਜਦੋਂ ਪਾਣੀ
ਜਦੋਂ ਪਾਣੀ ਨਹੀਂ ਚਾਹੀਦਾ ਸੀਗਾ ਉਦੋਂ ਆਉਂਦੇ ਰਹੇ ਨੇ, ਤੇ ਹੁਣ ਜਦੋਂ ਪਾਣੀ
ਉਦੋਂ ਆਉਂਦੇ ਰਹੇ ਨੇ ਜੀ। ਨਰੇਗਾ ਬੈਠੀ ਹੁੰਦੀ ਤੇ ਇਹਨਾਂ ਕੋਲੋਂ ਆ ਕੇ ਮੁੜ ਜਿਆ ਕਰਨ ਜੀ, ਬਾਲਟੀਆਂ ਨਾਲ ਇਹ ਪਾਣੀ ਪਾ ਰਹੇ ਤੇ ਜੀ। ਇਹਨਾਂ ਨੇ ਕੋਈ ਟੈਂਕੀ ਨਾਲ ਪ੍ਰਬੰਧ ਨਹੀਂ ਕਰਿਆ ਜੀ ਸੂਏ 'ਚ ਪਾਣੀ ਪਾਉਣ ਦਾ, ਲਿਆਉਣ ਵਾਸਤੇ।
ਜੀ।
ਹੁਣ ਉਰੇ ਮੋਟਰਾਂ ਤੇ ਪਾਣੀ ਕੌਣ 10 ਬਾਲਟੀਆਂ ਭਰਦੀਆਂ ਨੇ ਜੀ ਬੱਚੇ ਤੋਂ।
ਜੀ।
ਟੈਂਕੀਆਂ ਤਾਂ ਦੇ ਸਕਦੇ ਤੇ ਜੀ, ਇਹ ਸਰਕਾਰ ਕੋਲ ਹੈਗਾ ਸਾਰਾ ਕੁਛ।
ਜੀ ਜੀ ਜੀ।
ਇਹ ਸਾਡੀ ਕੋਈ ਕੁਛ ਦੋ ਬੰਦੇ ਚਾਰ ਕਰਾਉਣ ਚ ਨੇ ਜੀ, ਕੋਈ ਛਡਾਉਣ ਚ ਨੇ ਜੀ। ਜੇ ਅਸੀਂ ਹੋਰ ਖੇਤਾਂ 'ਚ ਪਾਣੀ ਪਾਉਣੇ ਜੀ ਬਿਨਾਂ ਬਾਰੀ ਤੋਂ, ਉੱਥੇ ਜੇਈ ਸਾਹਿਬ ਫਿਰ ਸ਼ਿਕਾਇਤ ਕਰਦਾ ਜੀ। ਅਸੀਂ ਪਾਣੀ ਆਉਣਾ ਚਾਹੀਦਾ ਜੀ, ਅਸੀਂ ਪਾਣੀ ਲਾਵਾਂਗੇ।
ਹੁਣ ਤੁਹਾਡੀ ਮੰਗ ਕੀ ਹੈ?
ਮੰਗ ਤਾਂ ਸਾਡਾ ਪੱਕਾ ਵੀ ਹੋਵੇ ਜੀ ਇਹ ਸੂਆ, ਹਾਂ, ਬਾਕੀ ਲੱਗੂਗਾ ਜੀ ਸਾਨੂੰ ਜੇਸੀਬੀ ਦੇਣ ਜੀ, ਅਸੀਂ ਪਟਵਾਵਾਂਗੇ ਜੀ ਲਵੇ ਖੜ ਕੇ, ਜਿੱਥੋਂ ਵੀ ਸਾਨੂੰ ਜੇਸੀਬੀ ਦੇਣ ਜੀ।
ਸੂਏ ਨੂੰ ਪੱਕਾ ਕੀਤਾ ਜਾਵੇ। ਜੀ।
ਸਾਡੀ ਤੇ ਇਹ ਮੰਗ ਹੈ ਜੀ। ਜੇਈ ਸਾਹਿਬ ਨੂੰ ਕਰੀ ਦੀ ਅਰਜ਼, ਫਿਰ ਨਹੀਂ ਅਸੀਂ ਤਾਹਾਂ ਵੀ ਕਰਾਂਗੇ ਜੀ, ਜੇ ਨਹੀਂ ਸੁਣਨਗੇ। ਸਾਨੂੰ ਮਿਲਣਾ ਚਾਹੀਦਾ ਜੀ ਜੇਈ ਸਾਹਿਬ ਉਰੇ ਆਏ ਨਹੀਂ ਹੈਗਾ ਵੀ ਆ ਕੇ ਉਰੋਂ ਮੁੜ ਜੇ ਇਹ। ਚਲੋ ਜੀ।
ਹਾਂਜੀ ਭਰਾ ਜੀ, ਤੁਹਾਡਾ ਨਾਮ?
ਮੇਰਾ ਨਾਮ ਭਗਵਾਨ ਸਿੰਘ ਹੈ ਜੀ।
ਹਾਂਜੀ ਭਗਵਾਨ ਜੀ।
ਸਾਡਾ ਪਿੰਡ ਬੁਜਰਕ ਹੈ ਜੀ। ਅਸੀਂ 2 ਸਾਲ ਤੋਂ ਲੱਗੇ ਹੋਏ ਹਾਂ ਜੀ, ਅਰਜ਼ੀਆਂ ਵੀ ਦਿੱਤੀਆਂ ਨੇ ਜੀ ਪਹਿਲਾਂ ਵੀ ਇਹ ਸਾਡਾ ਸੂਆ ਚੱਲਣਾ ਚਾਹੀਦਾ ਜੀ।
ਜਿਹੜੀਆਂ ਤੁਸੀਂ ਅਰਜ਼ੀਆਂ ਦਿੱਤੀਆਂ ਨੇ ਨਹਿਰੀ ਵਿਭਾਗ ਨੂੰ ਦਿੱਤੀਆਂ ਨੇ ਨਾ, ਉਹ ਕਿੰਨੇ ਟਾਈਮ ਤੋਂ ਦਿੱਤੀਆਂ ਨੇ?
ਹਾਂਜੀ ਹਾਂ ਜੀ, ਹਾਂ ਦਿੱਤੀਆਂ ਜੀ। ਅਸੀਂ ਸਾਲ ਹੋ ਗਿਆ ਜੀ ਉਦੋਂ ਦਿੱਤੀ ਜੀ।
ਇੱਕ ਸਾਲ ਪਹਿਲਾਂ ਤੁਸੀਂ ਜਿਹੜੀ ਐਪਲੀਕੇਸ਼ਨਾਂ ਦਰਖਾਸਤ ਦਿੱਤੀਆਂ ਸੀ ਉਹਨਾਂ ਤੇ ਕੋਈ ਅਸਰ ਨਹੀਂ ਹੋਇਆ।
ਹਾਂ ਜੀ ਹਾਂ, ਕੋਈ ਅਸਰ ਨਹੀਂ ਹੋਇਆ ਜੀ। ਅਸੀਂ ਕਿਹਾ
ਉਹ ਤੁਸੀਂ ਜੇਈ ਨੂੰ ਦਿੱਤੀਆਂ ਸੀਗੀਆਂ, ਕਿਸੇ ਐਕਸੀਅਨ ਨੂੰ ਦੇ ਕਿਹਨਾਂ ਨੂੰ ਦਿੱਤੀਆਂ ਸੀ?
ਐਕਸੀਅਨ ਸਾਹਿਬ ਨੂੰ ਦਿੱਤੀਆਂ ਜੀ, ਉਹ ਭਗਵਾਨ ਦਾਸ ਜੀ ਨੇ ਜੀ। ਅਸੀਂ ਇਹੀ ਅਰਜ਼ੀ ਦਿੱਤੀ ਜੀ ਵੀ ਸਾਡਾ ਇਹ ਸੂਆ ਬਣਨਾ ਚਾਹੀਦਾ, ਸਾਰੇ ਬਣ ਗਏ। ਚਲੋ ਉਦੋਂ ਬਾਅਦ ਜੀ ਇਹ ਪਿਛਲੇ ਸਾਲ ਥੋੜਾ ਘਣੀ ਪਾਣੀ ਛੱਡਿਆ ਜੀ, ਕਣਕ 'ਚ ਇਹਨਾਂ ਨੇ ਪਾਣੀ ਛੱਡਿਆ ਜੀ। ਕਣਕ 'ਚ ਮੇਰੇ 2 ਕਿੱਲੇ ਕਣਕ ਦੇ ਮਰੇ ਜੀ। ਉਦੋਂ ਕਹਿੰਦੇ ਕਣਕ 'ਚ ਅਸੀਂ ਪਾਣੀ ਬੰਦ ਨਹੀਂ ਕਰਦੇ। ਚਲੋ ਠੀਕ ਹੈ, ਅਸੀਂ ਉਦੋਂ ਉਹ ਕਰਿਆ। ਅੱਜ ਜੇ ਜੀਰੀ 'ਚ ਸਾਨੂੰ ਲੋੜ ਹੈ ਜੀ ਪਾਣੀ ਦੀ, ਅੱਗੇ ਲੋੜ ਹੈ। ਜੇ ਇਹ ਸੂਆ ਕੋਈ ਬੰਦ ਕਰਾਉਣ ਨੂੰ ਕਹਿੰਦਾ ਜੀ, ਅਸੀਂ ਕਹਿੰਦੇ ਵੀ ਕੱਚੇ ਖਾਲ ਪਾ ਦਿਓ ਜੀ। ਜੇ ਅੱਜ ਮਹਿਕਮਾ ਨਹੀਂ ਵੀ ਕੋਈ ਕੰਮ ਕਰ ਰਿਹਾ ਤਾਂ ਕੋਈ ਖਾਲ ਪਵਾ ਦੇ ਜੀ ਮਹਿਕਮਾ ਆ ਕੇ, JCB ਨਾਲ ਪਵਾ ਦੇ, ਹੋਰ ਪਾ ਦੇ, ਅਸੀਂ ਪਾਣੀ ਅੱਗੇ ਸਪਲਾਈ ਕਰਾਂਗੇ, ਪਰ ਇਹ ਪਾਣੀ ਚੱਲਣਾ ਚਾਹੀਦਾ ਜੀ। ਸਾਡਾ ਇਹ ਪਾਣੀ ਧਰਤੀ 'ਚ ਕਿੰਨਾ ਕਰੇਗਾ ਜੀ ਪਾਣੀ? ਸਾਡਾ ਪਾਣੀ ਬਿਲਕੁਲ ਖਤਮ ਹੈ ਜੀ।
ਨਹੀਂ, ਸੋਚ ਤੁਹਾਡੀ ਵਧੀਆ, ਤੁਸੀਂ ਜ਼ਮੀਨੀ ਪਾਣੀ ਨੂੰ ਨਹੀਂ ਖਤਮ ਹੋਣ ਦੇਣਾ ਚਾਹੁੰਦੇ, ਨਹਿਰੀ ਪਾਣੀ ਨੂੰ ਵਰਤਣਾ ਚਾਹੁੰਦੇ,
ਹਾਂਜੀ ਹਾਂ, ਸਾਡੀ ਆਪਦੀ ਜ਼ਮੀਨ ਲੱਗਦੀ ਹੈ ਜੀ, ਅਸੀਂ ਆਪਦਾ ਖਾਲ ਛੱਡਾਂਗੇ ਜੀ, ਉਦੋਂ ਗਾਹਾਂ ਅਗਲੇ ਛੱਡਣਗੇ ਜੀ। ਇਹ ਮਹਿਕਮਾ ਛੇਤੀ ਤੋਂ ਛੇਤੀ ਆ ਕੇ ਜੀ ਇਹਦਾ ਕੋਈ ਹੱਲ ਕਰੇ। ਇਹ ਪਾਣੀ ਬੰਦ ਹੋਣਾ ਨਹੀਂ ਚਾਹੀਦਾ, ਚੱਲਣਾ ਜ਼ਰੂਰ ਚਾਹੀਦਾ ਜੀ। ਵੀ ਮਤਲਬ ਚਾਹੇ ਉਹ JCB ਲਾਵੇ ਜਾਂ ਕੋਈ ਉਹਨਾਂ ਨੂੰ ਕੋਈ ਵੀ ਚੰਗੀ ਚੀਜ਼ ਲੱਗਦੀ ਹੈ, ਖਾਲ ਪਵਾ ਦੇ। ਮੇਰੇ ਖੇਤ 'ਚ ਜਾਊਗਾ, ਮੈਂ ਅੱਗੇ ਛੱਡਣਾ ਜੀ ਪਾਣੀ।
ਯਾਨੀ ਜੋ ਵੀ ਉਹਨਾਂ ਦੀ ਤਕਨੀਕ ਸਹੀ ਹੈ ਕਿ
ਪੰਜ ਪਿੰਡਾਂ ਦਾ ਖੜਿਆ ਰੇ।
ਹਾਂ ਜੀ,
ਵੀ ਕਿਸੇ ਕਿਸਾਨ ਦਾ ਆਪਸੀ ਭਾਈਚਾਰਾ ਵੀ ਖਰਾਬ ਨਾ ਹੋਵੇ ਤੇ ਹਰ ਸਭ ਦਾ ਮਸਲਾ ਹੱਲ ਹੋਵੇ।
ਹਾਂ ਜੀ, ਹਾਂ, ਸਾਡਾ ਕਿਸੇ ਦਾ ਨੁਕਸਾਨ ਨਾ ਹੋਵੇ, ਸਾਡਾ ਆਪਸੀ ਭਾਈਚਾਰਾ ਨਾ ਖਤਮ ਹੋਵੇ ਜੀ। ਅਸੀਂ ਇਹ ਕਹਿੰਦੇ ਜੀ, ਇਹ ਪਾਣੀ ਸਾਨੂੰ ਮਿਲਣਾ ਮੁਸ਼ਕਲ ਹੈ ਜੀ, ਕਿਉਂਕਿ ਸਾਡਾ 500-500 ਫੁੱਟ ਬੋਰ ਹੋ ਗਏ ਜੀ, ਸਾਡੇ ਬਿਲਕੁਲ ਪਾਣੀ ਨਹੀਂ ਰਿਹਾ ਧਰਤੀ 'ਚ। ਅਸੀਂ ਤਾਂ ਅੱਜ 30 ਸਾਲਾਂ ਬਾਅਦ ਪਾਣੀ ਦੇਖਿਆ ਜੀ। ਸਾਡੀ ਤਾਂ ਉਮਰ ਤਾਂ ਅੱਜ 40 ਸਾਲਾਂ ਦੇ, ਅਸੀਂ ਤਾਂ ਪਾਣੀ ਨਹੀਂ ਦੇਖਿਆ ਜੀ, ਅੱਜ ਦੇਖਿਆ ਪਾਣੀ। ਅੱਜ ਅਸੀਂ ਮੁੱਦਾ ਬਣਾ ਲਿਆ ਵੀ ਇਹ ਪਾਣੀ ਚੱਲੇ ਨਾ ਚੱਲੇ, ਜਦ ਕਿ ਇਹ ਸਾਰੇ ਲੋਕਾਂ ਨੂੰ ਇਹਦਾ ਮਸਲਾ ਹੱਲ ਕਰਨਾ ਚਾਹੀਦਾ ਜੀ।
ਬਿਲਕੁਲ ਤੁਹਾਡੀ ਸੋਚ ਵਧੀਆ ਹੈ। ਤੇ ਹੁਣ ਫਤਿਹਗੜ੍ਹ ਸਾਹਿਬ ਦੇ ਏਰੀਏ ਦੇ ਵਿੱਚ ਪਤਾ ਵੀ ਤੁਹਾਨੂੰ ਵੀ ਦੇਖਿਆ ਹੋਣਾ, ਸੁਣਿਆ ਹੋਣਾ ਕਿ ਦੋ ਪਿੰਡਾਂ ਦੇ ਵਿੱਚ ਤਾਂ ਪਾਣੀ ਵੀ ਖਤਮ ਹੋ ਚੁੱਕਿਆ ਹੈ
ਹਾਂ ਹਾਂ ਜੀ, ਹਾਂ ਬਾਈ ਜੀ, ਸਾਡੇ ਬੋਰ ਲਵਾਏ ਜੀ, 800 ਫੁੱਟ ਤੇ ਲੈ ਗਿਆ ਜੀ, ਪਾਣੀ ਨਹੀਂ ਨਿਕੜਿਆ। ਉਹੀ 450 ਤੇ ਆ ਕੇ ਪੱਤਣ ਦੇ ਪਾਣੀ ਰਹਿ ਗਿਆ। ਇਹ 250 ਵਾਲੀ ਸਾਡੇ ਪੱਤਣ ਖਤਮ ਹੈ ਜੀ। ਇਹ ਤੋਂ ਬਾਅਦ ਅਸੀਂ ਕੀ ਕਰਾਂਗੇ ਜੀ? ਸਾਡੀਆਂ ਆਉਣ ਵਾਲੀਆਂ ਨਸਲਾਂ ਪੀੜ੍ਹੀਆਂ ਖਰਾਬ ਨੇ ਜੀ। ਇਹ ਲੋਕ ਕਈ ਜੇ ਸਾਡੇ ਪਾਣੀ ਪੀਣ ਯੋਗ ਹੈ ਜੀ ਜਿਹੜਾ 250 ਵਾਲਾ, ਉਹ ਤੋਂ ਬਾਅਦ ਜਿਹੜਾ ਅਗਲੇ ਪਾਣੀ ਨੂੰ ਖਰਾਬ ਨੇ, ਅਸੀਂ ਕੀ ਕਰਾਂਗੇ ਜੀ? ਇਹ ਪਾਣੀ ਅੱਜ ਸਾਨੂੰ ਬਚਾਉਣਾ ਚਾਹੀਦਾ ਜੀ। ਪਾਣੀ ਜਿੰਨਾ ਵੀ ਛੇਤੀ ਤੋਂ ਛੇਤੀ ਇਹ ਸਰਕਾਰ ਮਸਲਾ ਹੱਲ ਕਰੇ, ਪਾਣੀ ਸਾਡੇ ਖੇਤਾਂ ਨੂੰ ਲੱਗਣਾ ਚਾਹੀਦਾ ਜੀ। ਪਾਣੀ ਸੂਏ 'ਚ ਬੰਦ ਨਾ ਹੋਵੇ, ਉਹਦਾ ਮਸਲਾ ਹੱਲ ਹੋਵੇ ਜੀ। ਪਿੱਛੇ ਸਾਰੀਆਂ ਨਾਲਾਂ ਨੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਇਹ 6 ਨੰਬਰ ਸੂਆ ਹੈਗਾ, ਕਕਰਾਲੇ ਦੇ ਕਿਸਾਨ ਆ ਤੇ ਕਕਰਾਲੇ ਦੇ ਕਿਸਾਨ ਆ, ਅਸੀਂ ਮੈਂਡਰਾਂ ਦੇ ਖੜੇ ਜਿਹੜੇ ਨੂੰ ਅਸੀਂ 6 ਨੰਬਰ ਸੂਆ ਕਹਿੰਦੇ ਆ, ਜਿਹੜਾ ਸਾਡਾ ਮੇਨ ਹੈੱਡ ਹੈਗਾ ਢਨੇਠੇ ਤੋਂ ਸਾਨੂੰ ਪਾਣੀ ਆਉਂਦਾ। ਇਹ ਘੱਟੋ ਘੱਟ ਸਾਡੇ ਪਿੰਡਾਂ, ਦੋਹੇ ਪਿੰਡਾਂ 'ਚ 800 ਕਿੱਲੇ ਦੇ ਕਰੀਬ ਪਾਣੀ ਜਾਂਦਾ ਹੈ। ਇਹ ਕੋਈ ਛੋਟਾ ਸੂਆ ਨਹੀਂ ਹੈਗਾ, ਜੇ ਕਿਸੇ ਕੋਈ ਛੋਟੀ ਖਾਲੀ ਹੈ ਕਿ ਇਹ ਦਿਖਾਇਆ ਜਾਵੇ।
ਇਸ ਸੂਏ ਦਾ
ਇਹ 6 ਨੰਬਰ ਇੱਕ ਮੇਨ ਸੂਆ ਹੈ, ਜਿਹੜਾ ਇਸ ਤੋਂ ਅੱਗੇ ਵੀ ਹੈ, ਜੋ ਮਹਿਕਮੇ ਨੇ ਹਾਲੇ ਤੱਕ ਅੱਗੇ ਕੰਮ ਨਹੀਂ ਕੀਤਾ। ਅਸੀਂ ਬੇਨਤੀ ਕਰਦੇ ਹਾਂ ਵੀ ਉਹਦੇ ਚੋਂ JCB ਲਾ ਕੇ, ਲੇਬਰ ਲਾ ਕੇ ਸਾਰਾ ਪਾਣੀ ਅਗਲੇ ਕਿਸਾਨਾਂ ਨੂੰ ਵੀ ਦਿੱਤਾ ਜਾਵੇ।
ਖੇੜੀ ਵੀ ਪਾ ਦਿਓ ਜੀ।
ਇਹ ਨਾ ਹੋਵੇ ਵੀ ਨੇੜੇ ਦੇ 10 ਕਿਸਾਨਾਂ ਦੇ ਖੇਤ 'ਚ ਪਾਣੀ ਪਈ ਜਾਵੇ। ਸਾਡਾ ਉਹਨਾਂ ਨਾਲ ਕੋਈ ਵਿਤਕਰਾ ਨਹੀਂ। ਸਾਡਾ ਕਹਿਣ ਦਾ ਮਕਸਦ ਹੈ ਵੀ ਜਿਨ੍ਹਾਂ ਦਾ ਹੱਕ ਹੈ ਇਹ ਪਾਣੀ ਦਾ, ਸਾਰੇ ਕਿਸਾਨ ਵੀਰਾਂ ਨੂੰ ਮਿਲੇ, ਸਾਰਿਆਂ ਨੂੰ ਠੰਡਾ ਪਾਣੀ ਤੇ ਸ਼ਾਂਤੀ ਮਿਲੂ, ਜਿਹਦੇ 'ਚ ਕੁਦਰਤੀ ਬਹੁਤ ਨਿਊਟਰਨ ਨੇ।
ਤੱਤ
ਸਾਨੂੰ ਕੁਦਰਤੀ ਤੱਤ ਮਿਲਦੇ ਨੇ ਜ਼ਮੀਨਾਂ 'ਚ ਪਾਉਣ ਤੋਂ, ਸਾਡੇ ਕਿਸਾਨ ਵੀਰ ਵੀ ਬਚਣਗੇ। ਜਿਹੜਾ ਪਾਣੀ ਦਾ ਲੈਵਲ ਆ ਬਹੁਤ ਨੀਚੇ ਚਲਿਆ ਗਿਆ, ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਬਹੁਤ ਨੁਕਸਾਨ ਹੈ। ਨਾਲ ਨਾਲ ਸਾਡੇ ਬਿਜਲੀ ਦੀ ਵੀ ਬਚਤ ਹੋਊਗੀ। ਜਿਹੜਾ ਸੂਆ ਹੈ, ਰਸਤੇ ਦੇ ਵਿੱਚ ਜਿੰਨੀਆਂ ਵੀ ਭੜੋਲੀਆਂ ਲੱਗੀਆਂ ਹੋਈਆਂ ਨੇ ਜਾਂ ਨੱਕੇ ਲੱਗੇ ਹੋਏ ਨੇ ਕਿਸੇ ਦੇ ਵੀ, ਅੱਜ ਜਿਹੜਾ ਪਾਣੀ ਆ ਬੰਦ ਕੀਤਾ ਗਿਆ।
ਪਾਣੀ ਮਰ ਗਿਆ ਅੱਜ।
ਪਾਣੀ ਤਾਂ ਬੰਦ ਕੀਤਾ ਗਿਆ, ਅੱਗੇ ਕ੍ਰਾਸਿੰਗ ਨਹੀਂ, ਉਹ ਕ੍ਰਾਸਿੰਗਾਂ ਜਿੰਨੀਆਂ ਹੈਗੀਆਂ ਨੇ ਰਸਤੇ ਦੇ ਵਿੱਚ, ਭੜੋਲੀਆਂ ਨੇ ਜਿੰਨੀਆਂ ਵੀ, ਨੱਕੇ ਨੇ ਕਿਸੇ ਵੀ ਮੇਰੇ ਕਿਸਾਨ ਵੀਰ ਦੇ ਨੇ, ਜਾਂ ਤਾਂ ਉਹ ਉੱਪਰ ਦੀ ਆਪਦਾ ਭੜੋਲੀ ਆਪਣਾ ਪੁਲ ਲਾਵੇ, ਨਹੀਂ ਉਹ ਸਾਰੇ ਨੱਕੇ ਕਢਾਏ ਜਾਣ ਮਹਿਕਮੇ ਤੋਂ। ਜਿੰਨਾ ਖਾਲ ਹੈ, ਖਾਲ ਦੀ ਸਫਾਈ ਕਰਕੇ ਸਾਰੇ ਵੀਰਾਂ ਦੇ ਖੇਤਾਂ 'ਚ ਪਾਣੀ ਪਾਉਣ ਦਾ ਕਰਿਆ ਜਾਵੇ ਤੇ ਮਹਿਕਮੇ ਨੂੰ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਸਾਡੀ ਸੁਣਵਾਈ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧੀਆ, ਠੀਕ।
ਹਾਂ, ਵੀ ਅਸੀਂ ਜਿਹੀ ਜਿਹੀ ਵੀ ਸਹਾਇਤਾ ਪ੍ਰਸ਼ਾਸਨ ਸਾਤੋਂ ਚਾਹੁੰਦਾ ਹੈ, ਵੀ ਕਿਸਾਨ ਤਿਆਰ ਨੇ।
ਸਾਨੂੰ ਮਿਲੇ ਆ ਕੇ ਉਰੇ ਕੰਮ ਦੇ ਸਕੇ ਇੰਨੇ ਕੰਮ ਲਏ ਨੇ, ਪਹਿਲਾਂ ਇੱਕ ਕੰਮ। ਪਾਣੀ ਸੁੱਕਾ ਦਿਖਾ ਦਿਓ।
ਹਾਂਜੀ ਬਾਈ ਜੀ।
ਹਾਂਜੀ, ਅਸੀਂ ਇੱਕ ਹੋਰ ਕਹਿੰਦੇ ਹਾਂ ਜੀ, ਇਹ ਜਿਹੜਾ ਸੂਆ ਜੀ, ਸ਼ਾਹਪੁਰ, ਮਵੀ, ਪ੍ਰੇਮ ਸਿੰਘ ਵਾਲਾ, ਕਕਰਾਲਾ, ਬੁਜ਼ਰਗ, ਖੇੜੀ, ਧਨੇਠੇ ਤੋਂ ਚੱਲਦਾ ਜੀ। ਬਾਕੀ ਜੇ ਪ੍ਰਸ਼ਾਸਨ ਸਾਤੋਂ ਕੋਈ ਵੀ ਸਹਾਇਤਾ ਲੈਣੀ ਚਾਹੁੰਦਾ ਜੀ, ਅਸੀਂ ਤਿਆਰ ਹਾਂ ਜੀ। ਸਾਤੋਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਇਹ ਪਾਣੀ ਚੱਲਣਾ ਚਾਹੀਦਾ ਹੈ। ਜੋ ਵੀ ਉਹਨਾਂ ਨੇ ਸਾਤੋਂ ਕਿਸੇ ਵੀ ਤਰ੍ਹਾਂ ਦਾ ਸਹਾਇਤਾ ਲੈਣੀ ਹੈ, ਅਸੀਂ ਉਹ ਦੇਵਾਂਗੇ, ਪਰ ਇਹ ਸਹਿਯੋਗ ਸਾਡਾ ਨਾਲ ਰਹੂਗਾ। ਛੇਤੀ ਤੋਂ ਛੇਤੀ ਮਸਲਾ ਹੱਲ ਹੋ ਜਾਵੇ ਜੀ ਸਾਡਾ ਬਸ।
ਕਿਉਂ ਕਈ ਵਾਰੀ ਅਫਸਰ ਡਰਦੇ ਰਹਿੰਦੇ ਵੀ ਕਿਸਾਨ ਪਤਾ ਨਹੀਂ ਨਾਲ ਨਹੀਂ ਜਾਂ ਹੋਰ ਨਹੀਂ।
ਇੱਕ ਸਾਡੀ ਹੋਰ ਵੀ
ਬੋਲਣਾ।
ਕਿੱਥੋਂ ਆਉਂਦਾ ਇਹ ਹੁਣ ਆਪਾਂ ਨੂੰ?
ਆਉਂਦਾ ਤਾਂ ਫਤਿਹ।
ਇਹ ਜੇ ਇੱਕ ਹੋਰ ਕਹਿ ਦੋ ਵੀ ਮੋਗਾ ਧਨੇਠੇ ਤੋਂ ਲੱਗ ਜੇ, ਉਹ ਬੋਲੋ। ਮਹਾ ਮੋਗਾ ਧਨੇਠੇ ਉਹ ਬੋਲ ਦੋ ਕੀ ਹਾਂ, ਵੀ ਇਹ ਅੱਗੇ ਬਾਰੇ ਜੀ ਮਤਲਬ ਹੀ ਬੋਲਣਾ।
ਉਹੀ ਕਹਿ ਰਿਹਾ ਵੀ ਉੱਥੋਂ ਫਤਿਹਪੁਰ। ਬਹੁਤ ਦੂਰੋਂ ਇਹ ਆਉਂਦਾ ਜੀ, ਫਤਿਹਪੁਰ ਤੋਂ ਜੀ। ਇਹ ਭਗਵੰਤ ਮਾਨ ਨੂੰ ਬੇਨਤੀ ਹੈ ਜੀ, ਇਹ ਜੇ ਸਾਡਾ ਮੋਗਾ ਜੀ ਧਨੇਠੇ ਤੋਂ ਲੱਗ ਜੇ ਜੀ 10 ਪਿੰਡਾਂ ਦਾ, ਬਹੁਤ ਧੰਨਵਾਦ ਹੈ ਜੀ, ਇਹ ਸਾਨੂੰ ਫਤਿਹਪੁਰ ਤੋਂ ਆ ਰਿਹਾ ਜੀ।
ਮਤਲਬ ਸਾਤੋਂ ਦਿੱਕਤ ਆ ਜੀ, ਸਾਡਾ ਸੂਆ ਚੱਲਦਾ ਨਹੀਂ ਜੀ।
ਦਿੱਕਤ ਬਹੁਤ ਦਿੱਕਤ ਹੈ ਜੀ। ਇਹ ਤਾਂ ਸਮਾਣਾ ਸ਼ਹਿਰ ਹੈ ਜੀ, ਵਿੱਚ ਥੈਲੇ ਭਰ ਭਰ ਡੇਗੀ ਜਾਂਦੇ ਨੇ ਜੀ ਵਿੱਚ। ਨਹੀਂ ਉੱਥੇ ਕੋਈ ਜਾਲ ਜੂਲ ਲੱਗਣੇ ਚਾਹੀਦੇ ਨੇ ਜੀ ਉੱਪਰ ਸੂਏ ਦੇ, ਹਾਂ, ਜਿੰਨਾ ਵੀ ਇਹ ਕੋਈ
ਵੀ ਪਾਣੀ ਅੱਗੇ ਚੱਲਦਾ ਹੋਵੇ।
ਅਸਲਾ ਜੀ ਧਨੇਠੇ ਤੋਂ ਆਉਣਾ ਚਾਹੀਦਾ ਜੀ ਸਾਨੂੰ।
ਵੀ ਅਸਰ ਢਰੇਠੇ ਤੋਂ ਲੱਗ ਜੇ ਜੀ।
ਹਾਂ ਜੀ, ਹਾਂ ਜੀ।
ਪਹਿਲਾਂ ਸਾਨੂੰ ਇਹ ਢਰੇਠੇ ਤੋਂ ਆਉਂਦਾ ਸੀ ਜੀ ਸ਼ੁਰੂ ਚ ਵੀ, ਜੇ ਅੱਗੇ ਜਾਣਾ ਜੇ ਉੱਥੇ ਬਹੁਤ ਵਧੀਆ ਗੱਲ ਹੋ ਜੇ। ਗੈਰ ਨੁਕਸਾਨ ਹੋ ਰਿਹਾ ਜ਼ਿਮੀਂਦਾਰਾਂ ਦਾ। ਇਹ 7-8 ਬੰਦੇ ਲਾ ਰੱਖੇ ਨੇ ਜੀ ਇੱਥੇ, ਜੇ ਤਾਂ 200-300 ਬੰਦਾ ਚਾਹੀਦਾ ਜੀ। ਸੂਏ ਦੀ ਬਾਹੀ ਬਹੁਤ ਦੂਰ ਹੈ ਜੀ, ਖੇੜੀ ਤੱਕ ਜਾਊਗਾ ਜੀ। ਵੀ ਜਾਂ JCB ਭੇਜੇ ਜੀ ਪ੍ਰਸ਼ਾਸਨ, ਵੀ ਸਾਡੇ ਨਾਲ ਗੱਲ ਕਰਨ ਜੀ ਆ ਕੇ। ਨੁਕਸਾਨ ਹੋ ਰਿਹਾ ਜੀ ਉਰੇ, ਲੜਾਈ ਦਾ ਧੰਦਾ ਬਣੂਗਾ ਜੀ ਪੂਰਾ। ਬਹੁਤ ਹਜ਼ਾਰ ਬੰਦੇ ਦੇ ਲਵੇ ਖੜਿਆ ਜੀ ਉਰੇ ਸਾਰੇ ਪਿੰਡਾਂ ਦਾ। ਵੀ ਸਾਨੂੰ ਉਰੇ ਕਿਰਪਾ ਕਰਕੇ ਸਾਨੂੰ ਜੇ ਆਹ ਲਾਉਣ ਜੀ, ਖੇੜੀ ਤੋਂ ਲਾਉਣ ਨਰੇਗਾ ਜੀ, ਬੁਜ਼ੁਰਗ ਤੋਂ ਲਾਉਣ ਜੀ, ਕਕਰਿਆਲੇ ਤੋਂ ਲਾਉਣ ਜੀ।
ਇੱਕ ਬੁਜ਼ੁਰਗ ਵਾਲਾ ਸੂਆ ਖੋਲਿਆ ਜਾਵੇ ਜੀ, ਜਿਹੜਾ ਬੁਜ਼ੁਰਗ ਵਾਲਾ
ਹਾਂ, ਸਾਰਾ ਕੁਝ ਇਹ ਕਰਨ ਜੀ
ਉਹ
ਸੂਆ ਜਾ ਰਿਹਾ ਜੀ ਸਾਰਾ ਬੰਦ ਹੈ ਜੀ,
ਆ ਕੇ। ਹਾਂ,
ਦਿਖਾਵਾਂਗੇ, ਬਜ਼ੁਰਗ ਵਾਲਾ ਦਿਖਾਵਾਂਗੇ ਆਪਾਂ।
ਉਹ ਖੋਲਿਆ ਜਾਵੇ ਜੀ ਸਾਰਾ।
ਇਹਦਾ ਬਹੁਤ ਧੰਨਵਾਦ ਹੈ ਜੇ ਕਰਾ ਦੇਣਗੇ ਜੀ, ਨਹੀਂ ਉਰੇ ਲੜਾਈ ਦਾ ਚਾਂਸ ਹੋਣ ਦੇ ਹੈਗੇ ਨੇ ਜੀ ਢੰਗ। ਜੇ ਉਹਨਾਂ ਨੇ ਪਾਣੀ ਛੱਡਣਾ ਜੀ, ਜੀਰੀ 'ਚ ਪੈਣਾ ਹੈ, ਇਹਨਾਂ ਨੇ ਪੈਣ ਨਹੀਂ ਦੇਣਾ ਜੀ ਕਿਤੇ ਵੀ, ਟੁੱਟ ਦਾ ਨੁਕਸਾਨ ਕਰ ਰਿਹਾ ਜੀ। ਪੀਂਦੇ ਨੇ ਭੈਣ ਦਾ। ਹੁਣ ਅੱਜ ਆ ਜਾਣਾ ਚਾਹੀਦਾ ਬਾਲਾ ਮਾਰੋ ਕਹੀਂ ਦੱਬ ਕੇ ਜੀ। ਬਾਬੇ ਦੀ ਵੀ ਕਰਾ ਦਿਓ ਮਾੜੀ ਜੀ, ਵੀ ਪਾਣੀ ਵੀ ਨਹੀਂ ਪੀਣ ਨੂੰ ਹੈਗਾ ਸਾਨੂੰ ਤਾਰੇ ਕੋਈ ਬਜ਼ੁਰਗ ਤੋਂ ਲਿਆਉਂਦੇ ਨੇ। ਹਾਂ,
ਹਾਂਜੀ, ਇੱਕ ਬੇਨਤੀ ਆ ਜੀ, ਆਹ ਸਾਡਾ ਸੂਆ ਜੀ, ਆ ਦਿਖਦਾ ਵੀ ਨਹੀਂ। ਆ ਕੇ ਦੇਖ ਲਓ ਜੀ, ਲਵੇ ਜੀ ਹੋ ਕੇ ਦੀਂਦਾ ਕਿੱਥੇ।
ਜੀਤੂ ਵਾਲੇ ਨੂੰ
ਆਹ ਦੋ ਕਿੱਟਾਂ ਨੇ ਜੀ, ਇਹ ਚੋਏ 'ਚ ਪਾਣੀ ਜਾਂਦਾ ਜੀ, ਚੋਏ 'ਚ।
ਜੀਤੂ ਵਾਲੇ ਨੂੰ।
ਆਲੇ ਦਾਲੇ ਦੇਖ ਲਓ ਜੀ, ਚੋਆ ਸਾਡਾ ਸੂਏ ਕਿੱਧਰ ਗਏ ਜੀ, ਇੱਟਾਂ ਇੱਟਾਂ ਖਾ ਗਏ ਜੀ ਲੋਕ। ਇਹਦਾ ਹੱਲ ਕਰਵਾ ਦਿਓ ਜੀ, ਮਰ ਗਏ ਅਸੀਂ ਤਾਂ ਜਮੀ।
ਬੋਲਤਾ ਬੋਲਦੇ ਕਰੋ ਬਜ਼ੁਰਗ ਦਾ।
ਹਾਂਜੀ ਬਾਈ ਜੀ, ਤੁਹਾਡਾ ਨਾਮ?
ਕੁਲਵੰਤ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਜੀ, ਜਿਹੜਾ ਇਹ ਸੂਆ ਬੁਜ਼ੁਰਗ ਵਾਲਾ ਹੈ ਜੀ, ਇਹ JCB ਲਿਆ ਕੇ ਜੀ ਹੁਣੇ ਔਰ ਇਹਨੂੰ ਗਾਹਾਂ ਤੋਂ ਚੱਲਦਾ ਕੀਤਾ ਜਾਵੇ ਜੀ, ਔਰ ਨਾਲ ਦੀ ਨਾਲ ਪਾਣੀ ਛੱਡਿਆ ਜਾਵੇ ਜੀ। ਫਿਰ ਇਹ ਗਾਹਾਂ ਨਿਕਾਸੀ ਕਰਕੇ ਸਾਰੇ ਸਾਰੇ ਲੋਕਾਂ ਨੂੰ ਪਾਣੀ ਮਿਲ ਜੂਗਾ ਜੀ।
ਤਾਂ ਜੋ ਜ਼ਮੀਨੀ ਪਾਣੀ ਦਾ ਬਚਿਆ ਰਹੇ ਤੇ ਨਹਿਰੀ ਪਾਣੀ ਨਾਲ ਫਸਲਾਂ ਵੀ ਤੇ।
ਹਾਂ, ਜ਼ਮੀਨੀ ਮਿਲ ਜੂਗਾ ਜੀ, ਫਸਲ ਉਹ ਹੋ ਜਾਣਗੇ ਸਾਰੇ ਜੀ। ਇੱਕ ਇਹਦੇ ਲਵੋਂ ਦੀ ਕਹਿੰਦੇ ਖਾਲ ਹੋਰ ਹੈ ਜੀ, ਉਹ ਵੀ ਸਾਡਾ ਚੱਲਦਾ ਕਰਨਾ ਚਾਹੀਦਾ ਜੀ। ਕਹਿੰਦੇ ਫਿਰ ਇਹ ਪਾਣੀ ਦਾ ਨਿਕਾਸ ਹੋ ਜੀ, ਜਦ ਸਭ ਕਿੰਨਾ ਮਰਜ਼ੀ ਆਈ ਜਾਵੇ ਜੀ, ਕਹਿ ਲਓ ਫਿਰ ਕੋਈ ਚੱਕਰ ਹੀ ਨਹੀਂ। ਹਾਂ ਜੀ, ਫਿਰ ਗਾਹਾਂ ਲੰਘਣਾ ਹੋ ਜਾਊਗਾ ਜੀ ਇਹ।
SDO ਨਹੀਂ ਆਉਣਗੇ ਜੀ, ਅਸੀਂ ਵੱਡਾ ਰੋਡ ਜਾਮ ਕਰ ਦਾਂਗੇ ਜੀ, ਫਿਰ ਵੀ ਤਾਂ ਆਉਣਗੇ ਜੀ। ਸਾਨੂੰ ਉਰੇ ਮਿਲਦੇ ਨਹੀਂ ਹੈਗੇ ਜੀ, ਹੋਰ ਆਮ ਜਿਹਦੇ ਪਾਣੀ ਨਹੀਂ ਪੈਂਦਾ ਲੋਕਾਂ ਨੂੰ ਮਿਲ ਕੇ ਜੀ ਉਰੀ ਚਲੇ ਜਾਂਦੇ ਨੇ ਜੀ। ਜੀ ਸਾਹਿਬ ਸਾਨੂੰ ਦੱਸਣ ਜੀ, ਨੰਬਰ ਲੈ ਲੈਣ ਸਾਡਾ 9876020385, ਅਸੀਂ ਉਹਦੀ ਪਹੁੰਚਾਂਗੇ ਜੀ ਉਰੇ ਸਾਰੀ ਟੀਮ। ਸਾਡਾ ਇਹ ਸੂਏ ਚੱਲਦੇ ਕਰੇ ਜਾਣ ਜੀ ਦੋ, ਨਹੀਂ ਤਾਂ ਉਰੇ ਬਹੁਤ ਮਸਲਾ ਖਰਾਬ ਹੋ ਰਿਹਾ ਜੀ। ਜੀ ਸਾਹਿਬ ਨੇ ਕੱਲ ਵੀ ਸਾਨੂੰ ਇਹ ਗੱਲ ਕਹੀ ਹੈ ਜੀ, ਕਹਿੰਦਾ ਮੈਂ ਆਉਂਦਾ ਨਹੀਂ ਹੈਗਾ, ਅਸੀਂ ਤਾਂ ਮੁੱਦਾ ਚੱਕਿਆ ਜੀ। ਇਹ 9 ਬੰਦੇ ਲਾ ਰੱਖੇ ਨੇ ਨਰੇਗਾ ਦੇ ਜੀ, ਕੋਈ ਬੰਦਾ ਨਹੀਂ ਉਰੇ ਆਉਂਦਾ ਜੀ ਇਹਨਾਂ ਦਾ ਮੁਲਾਜ਼ਮ ਹੈ ਜਿਹੜਾ।
ਨੌ ਬੰਦਿਆਂ ਨਾਲ ਕੀ ਹੋਊਗਾ ਉੱਥੇ? ਇਹਨਾਂ ਦਾ ਮਿੱਟ ਖਾਣਾ ਠੀਕ ਹੈ ਨਾ?
ਇਹਦਾ JCB ਦਾ ਕੰਮ ਹੈ ਜੀ।
ਉਹ ਕੱਢ ਦੇਣਗੇ
ਕੱਢ ਕੇ ਛੇਤੀ ਤੋਂ ਛੇਤੀ ਕੱਢੋ, ਮਤਲਬ ਵੀ ਕੰਮ ਉਹ ਹੋਵੇ, ਠੀਕ ਹੈ ਨਾ?
ਉਹ ਪੈਂਦਾ ਪਤਾ ਗੱਲ, ਹੁਣ ਪਾਣੀ ਹੋ ਗਿਆ, ਐ ਖੁਰਚ ਕੇ ਜੇ ਪਾਣੀ ਪਾ ਲੈਣਗੇ।
ਦੋਏ ਤਰ੍ਹਾਂ ਮਤਲਬ ਸਲਾਮਤ ਨੇ।
ਇੱਕ ਦਰਖਤ ਲੱਗਣਾ।
ਪਾਣੀ ਸਾਨੂੰ ਮਿਲਣਾ ਚਾਹੀਦਾ, ਸਾਫ਼ ਸਾਡੇ ਖਾਲ ਹੋਣੇ ਚਾਹੀਦੇ ਨੇ, ਠੀਕ ਹੈ ਨਾ? ਨਾਲ ਲਾ ਕੇ ਅਸੀਂ ਨਾਲ ਕਰਾਵਾਂਗੇ। ਸਾਨੂੰ ਸਹਾਇਤਾ ਦਿਓ, ਅਸੀਂ ਸਹਾਇਤਾ ਤੁਹਾਨੂੰ ਦੇਵਾਂਗੇ।